ਇਹ ਵਰਤਾਂਤ ਕਿਸੇ ਤੋਂ ਭੁੱਲਿਆ ਹੋਇਆ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅੱਜ ਦੇ ਦਿਨ ਦੋ ਹਜ਼ਾਰ ਪੰਦਰਾਂ ਚ ਚੋਰੀ ਹੋਏ। ਸਾਨੂੰ ਚੈਲੰਜ ਕਰਕੇ ਪੋਸਟਰ ਲਾਏ, ਸਾਡਾ ਗੁਰੂ, ਸਿੱਖਾਂ ਦਾ ਗੁਰੂ ਸਾਡੇ ਕੋਲ ਆ, ਸਿੱਖੋ ਤੁਹਾਡਾ ਗੁਰੂ ਸਾਡੇ ਕੋਲ ਆ, ਲੱਭ ਸਕਦੇ ਤਾਂ ਲੱਭ ਲਓ, ਤੁਹਾਡੀ ਮਾਂ ਨੂੰ ਡੈਸ਼, ਤੁਹਾਡੀ ਭੈਣ ਨੂੰ ਡੈਸ਼, ਮੈਂ ਕਹਿ ਨਹੀਂ ਸਕਦਾ, ਮੀਡੀਆ ਸਾਹਮਣੇ ਹੈ। ਬਹੁਤ ਕੁਛ ਗੰਦ ਬਕਿਆ ਗਿਆ, ਪਰ ਸਰਕਾਰ ਮੌਜੂਦਾ ਜਿਹੜੀ ਪੰਥ ਦਾ ਦਾਅਵਾ ਕਰਦੀ ਸੀ, ਕੁੱਕੜ ਵਾਂਗੂ ਅੱਖਾਂ ਮੀਟ ਲਈਆਂ। ਕੈਪਟਨ ਗੁਟਕਾ ਫੜ ਕੇ ਹੱਥ ਵਿੱਚ ਕਹਿੰਦਾ ਰਿਹਾ ਕਿ ਇਨਸਾਫ ਦਊਂਗਾ, ਮੁੱਕਰ ਗਿਆ। ਚੰਨੀ ਮਸਲੇ ਹੱਲ ਕਰਨ ਦੀ ਗੱਲ ਕਰਦਾ ਰਿਹਾ, ਘਰ ਘਰ ਚੱਲੀ ਇਹੋ ਗੱਲ, ਚੰਨੀ ਕਰਦਾ ਮਸਲੇ ਹੱਲ, ਪਰ ਸਿੱਖਾਂ ਦੇ ਮਸਲਿਆਂ ਵੱਲ ਚੰਨੀ ਨੇ ਧਿਆਨ ਨਹੀਂ ਦਿੱਤਾ, ਨਹੀਂ ਹੱਲ ਹੋਏ। ਗੱਲ ਆਉਂਦੀ ਹੈ, ਲੋਕ ਅੱਕ ਗਏ ਸੀ, ਲੋਕ ਥੱਕ ਗਏ ਸੀ। ਲੋਕਾਂ ਨੇ ਕਿਹਨੂੰ ਚੁਣਿਆ? ਦਿੱਲੀ ਤੇ ਪੰਜਾਬ ਦੀ ਸਾਂਝੀ ਸਰਕਾਰ, ਲਾਲਾ ਤੇ ਜੱਟ। ਆਸ ਸੀ ਕਿ ਲਾਲੇ ਜੱਟ ਦੀ ਦੋਸਤੀ ਬੜੀ ਚੰਗੀ ਹੁੰਦੀ ਹੈ, ਪਰ ਲਾਲੇ ਤੇ ਜੱਟ ਦੀ ਦੋਸਤੀ ਪੰਜਾਬੀਆਂ ਵਾਸਤੇ ਘਾਤਕ ਸਾਬਤ ਹੋਈ ਆ, ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵਾਲੇ ਮਸਲੇ ਵਿੱਚ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵਾਲੇ ਮਸਲੇ ਵਿੱਚ ਲਾਲੇ ਨੇ ਚਾਲ ਖੇਡੀ ਆ ਤੇ ਜੱਟ ਮਚਲਾ ਹੋ ਗਿਆ। ਜੱਟ ਮਚਲਾ ਭਗਵੰਤ ਸਿੰਘ ਮਾਨ ਤੇ ਲਾਲਾ ਕੇਜਰੀਵਾਲ ਚਾਲ ਖੇਡ ਰਿਹਾ ਹੈ। ਸੋ ਜਿਹੜਾ ਲਾਲਾ ਚਾਲ ਖੇਡ ਰਿਹਾ ਤੇ ਜਿਹਦੇ ਕਹਿਣ ਤੇ ਜੱਟ ਮਚਲਾ ਹੋਇਆ ਬੈਠਾ ਹੈ, ਜੱਟਾ ਆ ਜਿਹੜਾ ਇਕੱਠ ਆ, ਇਹ ਜੇ ਤੂੰ ਜੁਲਾਈ ਜੁਲਾਈ ਮਹੀਨੇ ਵਿੱਚ, ਜੂਨ ਮਹੀਨੇ ਵਿੱਚ, ਮਾਫ ਕਰਨਾ, ਜੂਨ ਜੂਨ ਮਹੀਨੇ ਵਿੱਚ ਬਾਈਬਲ ਦਾ ਚਲਾਨ ਪੇਸ਼ ਨਾ ਕੀਤਾ, ਮੈਂ ਤੈਨੂੰ ਕਹਿਣਾ ਚਾਹੁੰਦਾ, ਜੇ ਸਰਕਾਰੇ ਤੁਸੀਂ ਬਾਈਬਲ ਦਾ ਚਲਾਨ ਜੂਨ ਵਿੱਚ ਨਾ ਪੇਸ਼ ਕੀਤਾ ਤੇ ਜੁਲਾਈ ਵਿੱਚ ਤੇਰਾ ਬਾਰ ਘੇਰਾਂਗੇ।
ਬੋਲੇ ਸੋ ਨਿਹਾਲ।
ਇਹ ਜਿਹੜਾ ਇਕੱਠ ਆ, ਇਹ ਤੇਰੇ ਦਰਵਾਜ਼ੇ ਮੂਹਰੇ ਲੱਗੂਗਾ, ਇਹ ਤੈਨੂੰ ਦਰਵਾਜ਼ੇ ਵਿੱਚੋਂ ਨਿਕਲਣ ਵੀ ਨਹੀਂ ਦਊਗਾ, ਕਿਉਂਕਿ ਇਹ ਜੱਟਾਂ, ਜੱਟ ਤੂੰ ਜੱਟ ਕਹਿਣਾ ਆਪਣੇ ਆਪ ਨੂੰ, ਤੇ ਜੱਟ ਤੇ ਮਜ਼ਦੂਰ ਇਕੱਠੇ ਹੋਏ ਨੇ। ਸਭ ਤੋਂ ਚੰਗੀ ਗੱਲ ਹੈ ਕਿ ਸਿੱਖ ਇਕੱਠੇ ਹੋਏ ਨੇ ਗੁਰੂ ਨਾਨਕ ਸਾਹਿਬ ਦੇ, ਤੇ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਨਾਲ ਤੁਸੀਂ ਧੋਖਾ ਕਰ ਰਹੇ ਹੋ। ਜਾਂ ਤਾਂ ਬੰਦੇ ਦੇ ਪੁੱਤ ਬਣ ਕੇ ਚਲਾਨ ਪੇਸ਼ ਕਰ ਦਿਓ, ਚੰਗੀ ਚਾਹੁੰਦੇ ਹੋ। ਇੱਕ ਗੱਲ, ਤੇਰੇ ਘਰ ਦੇ ਬਾਹਰ ਮੂਹਰੇ ਆਵਾਂਗੇ। ਦੂਜੀ ਗੱਲ, ਸਾਡਾ ਇੱਕ ਪੰਦਰਾਂ ਨਵੰਬਰ ਦੋ ਹਜ਼ਾਰ ਪੰਦਰਾਂ ਦਾ ਮਤਾ ਹੈ ਕਿ ਮੰਤਰੀਆਂ ਤੇ ਸੰਤਰੀਆਂ ਦੇ ਘਰ ਘੇਰਨੇ, ਤੈਨੂੰ ਘਰਾਂ 'ਚ ਵੜਨ ਨਹੀਂ ਦਿੱਤਾ ਜਾਊਗਾ।
ਤੈਨੂੰ ਪਿੰਡਾਂ 'ਚ ਵੀ ਨਹੀਂ ਵੜਨ ਦਿਆਂਗੇ। ਇਹ ਗੱਲ ਯਾਦ ਰੱਖਿਓ, ਜਿਹੜੇ ਰਾਹ ਬਾਦਲ ਗਏ ਸੀ ਉਸੇ ਰਾਹ ਤੁਹਾਨੂੰ ਵੀ ਤੋਰਾਂਗੇ। ਸੋ ਇਸ ਕਰਕੇ ਕਿਉਂਕਿ ਤੁਸੀਂ ਕੀ ਕੀ ਨੇ ਕੀਤਾ ਹੁਣ ਤੱਕ, ਮੈਂ ਤੁਹਾਨੂੰ ਥੋੜਾ ਜਿਹਾ ਗਿਣਾ ਦਿਆਂ। ਤੁਸੀਂ ਕਹਿੰਦੇ ਅਸੀਂ ਬਹੁਤ ਸਫਲ ਸਰਕਾਰ ਆ, ਤੁਸੀਂ ਫੇਲ ਸਰਕਾਰ ਆ। ਦੋਸ਼ੀ ਤੁਹਾਡੇ ਨਾਲੋਂ ਤਗੜੇ ਆ। ਦੋਸ਼ੀ ਸਾਰੇ ਕੇਸ ਟਰਾਂਸਫਰ ਕਰਕੇ ਜ਼ਿਲ੍ਹਾ ਅਦਾਲਤ ਤੋਂ ਚੰਡੀਗੜ੍ਹ ਲੈ ਗਏ ਆ। ਆ ਮਾਤੜ ਸਾਰੇ ਗਵਾਹ ਖੜੇ ਆ। ਕੀ ਇਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕੌਣ ਕਰੂਗਾ? ਕੀ ਕੇਸਾਂ ਨੂੰ ਮਿੱਟੀ ਘੱਟੇ ਲਾਉਣ ਵਾਸਤੇ ਚੰਡੀਗੜ੍ਹ ਲੈ ਕੇ ਗਏ ਹੋ? ਪੰਜਾਬ ਸਰਕਾਰ ਦੀ ਲੀਗਲ ਟੀਮ ਫੇਲ ਹੋਈ ਹੈ। ਤੁਸੀਂ ਸਾਰੇ ਕੇਸ ਇੱਥੇ ਰੱਖਣ ਵਿੱਚ ਅਸਫਲ ਰਹੇ ਹੋ। ਸੋ ਇਸ ਕਰਕੇ ਬਰਾਏ ਮਿਹਰਬਾਨੀ ਇੱਥੇ ਵੀ ਨਜ਼ਰਸਾਨੀ ਕਰੋ। ਤੁਸੀਂ ਸਿੱਖਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਉਹ ਤੁਹਾਨੂੰ ਦੱਸ ਦਿੱਤਾ ਵੀ ਜੇ ਤੁਸੀਂ ਇੱਕੋ ਹੀ ਗੱਲ ਆ ਸਾਡੀ, ਇੱਕ ਗੱਲ ਸਿਰਫ ਅੱਜ ਦੀ, ਕਿ ਬਹਿਬਲ ਗੋਲੀਕਾਂਡ ਦਾ ਚਲਾਨ ਤਿਆਰ ਹੈ ਸਿੱਟ ਕੋਲ, ਪਰ ਤੁਸੀਂ ਪੇਸ਼ ਨਹੀਂ ਕਰਦੇ ਕਿ ਸਿੱਖਾਂ ਵਿੱਚ ਕੋਈ ਗੱਲ ਨਹੀਂ ਚੱਲਦੀ ਆ। ਗੱਲ ਚੱਲਦੀ ਆ, ਦਿਨ ਦੇ ਦੁਪਹਿਰੇ ਗੱਲ ਚੱਲ ਰਹੀ ਹੈ। ਇਹ ਗੱਲ ਤੁਹਾਨੂੰ ਇਹ ਕਹਿਣ ਆਈ ਸੀ, ਇਹ ਤੁਹਾਨੂੰ ਦੱਸ ਦਿੱਤਾ। ਤੇ ਹੁਣ ਤੁਸੀਂ ਸਬਰ ਨੂੰ ਪਰਖਣਾ, ਤੁਸੀਂ ਦਰਵਾਜ਼ੇ ਵਿੱਚ ਬੰਦ ਹੋਣਾ, ਇਹ ਤੁਸੀਂ ਭੁੱਲ ਜਾਓ ਕਿ ਉਹ ਉੱਥੋਂ ਉੱਠ ਕੇ ਆ ਜਾਣਗੇ। ਸਾਨੂੰ ਜੇਲ੍ਹ ਲੈ ਜਾਓ, ਜੋ ਮਰਜ਼ੀ ਕਰ ਰਹੇ ਹੋ। ਪੱਠੇ ਵੱਢ ਲੋਕਾਂ ਦਾ ਇਕੱਠ ਆ, ਸਿਆਸੀ ਲੋਕਾਂ ਦਾ ਇਕੱਠ ਨਹੀਂ ਹੈ ਕਿ ਫੋਟੋ ਖਿਚਾ ਕੇ ਮੁੜ ਆਉਣਗੇ, ਜਾਣਗੇ ਤੇਰੇ ਘਰ ਵੱਲ ਨੂੰ। ਸੋ ਇਸ ਕਰਕੇ ਇਹ ਅੱਜ ਦਾ ਸਾਡਾ ਇਹ ਇੱਥੋਂ ਦਾ ਮੀਡੀਆ ਵੀ ਪੁੱਛ ਰਿਹਾ ਸੀ, ਗਾਹੇ ਬਗਾਹੇ ਵੀਰ ਵੀ ਪੁੱਛ ਰਹੇ ਸੀ, ਤੇ ਜੇ ਸਾਰੇ ਜਾਣੇ ਇਹਨਾਂ ਨਾਲ ਸਹਿਮਤ ਆ ਤੇ ਹੱਥ ਖੜੇ ਕਰਕੇ ਜੈਕਾਰਾ ਲਾ ਕੇ ਪ੍ਰਵਾਨਗੀ ਦੇ ਦਿਓ ਜੀ।
ਬੋਲੇ ਸੋ ਨਿਹਾਲ।
ਲਓ ਜੀ, ਇਹ ਸਾਰੇ ਤੇਰੇ ਬਾਰ ਨੂੰ ਆਉਣ ਨੂੰ ਤਿਆਰ ਨੇ। ਹੁਣ ਤੂੰ ਤਿਆਰੀ ਕਰ ਲੈ, ਅਫਸਰਾਂ ਦੇ ਪੈਨ ਲੈ ਕੇ ਚਲਾਨ ਪੇਸ਼ ਕਰਦੇ, ਨਹੀਂ ਤਾਂ ਤੈਨੂੰ ਆਪਾਂ ਉੱਥੇ ਚੰਡੀਗੜ੍ਹ ਮਿਲਾਂਗੇ।